ਆਪਣੇ ਕੋਲੇ ਨਵੇਂ ਮਾਈਕ ਆ ਚੁੱਕੇ ਨੇ। ਪਹਿਲਾਂ ਆਹ ਤੁਸੀਂ ਵਧੀਆ ਹੁੰਗਾਰਾ ਦਿੱਤਾ, ਇਹ ਰੀਸਟੋਰ ਹੋ ਚੁੱਕਿਆ ਸਟਾਕ ਹਨਾ, ਪਹਿਲਾਂ ਖਤਮ ਹੋ ਗਿਆ ਸੀ, ਹੁਣ ਦੁਬਾਰਾ ਆ ਗਿਆ। ਇਹਦੇ ਨਾਲੋਂ ਥੋੜੀ ਜਿਹੀ ਵਧੀਆ ਕੁਆਲਿਟੀ ਚ ਆਪਾਂ, ਇਹ ਵੀ ਪੂਰੀ ਘੈਂਟ ਕੁਆਲਿਟੀ ਸੀ, ਇੱਕ ਆਹ ਹੋਰ ਨਵੇਂ ਲਿਆਂਦੇ ਨੇ, ਤੁਸੀਂ ਇਹ ਵੀ ਲੈ ਸਕਦੇ ਹੋ ਹਨਾ। ਤੇ ਇਹ ਨੋਇਜ਼ ਕੈਂਸਲੇਸ਼ਨ ਦੇ ਨਾਲ ਆਉਂਦੇ ਨੇ, ਠੀਕ ਹੈ ਜੀ। ਨਾਲ ਆਪਾਂ ਮੈਗਸੇਫ ਲਿਆਂਦੇ ਨੇ, 10,000 mAh iPhone ਦੇ ਪਾਵਰ ਬੈਂਕ ਨੇ ਇਹ, 10,000 ਵੀ ਆ, 5000 ਵੀ ਆ। ਤੇ ਗਿੰਬਲਾਂ ਚੋਂ ਆਪਾਂ ਹੁਣ ਐਤਕੀ ਆ ਦੇਖੋ, ਜਿਹੜੀ ਗਿੰਬਲ ਤੁਹਾਨੂੰ ਮੈਂ ਪਹਿਲਾਂ ਦਿਖਾਈ ਸੀ ਉਹੀ ਗਿੰਬਲ, ਇੱਕ ਆਹ ਸੇ DJI ਦੀ ਗਿੰਬਲ ਹੈ 20,000 ਰੁਪਏ ਦੀ, ਤੇ ਇਹਦੇ ਨਾਲ ਆਹ ਸੇ ਆਪਾਂ ਦਿੰਨੇ ਆ 3000 ਰੁਪਏ ਦੀ ਗਿੰਬਲ ਹੈ ਹਨਾ। ਤੇ ਉਹਦੇ ਬਰੋਬਰ ਕੰਮ ਕਰਦੀ ਹੈ ਇਹ, ਆਪਣਾ ਫੇਸ ਟਰੈਕ ਕਰੂਗੀ ਤੇ ਸਾਰਾ ਕੁਝ ਕਰੂ ਜਿਹੜਾ ਉਹ ਗਿੰਬਲ ਕਰਦੀ ਹੈ। ਦੂਸਰਾ ਆਪਾਂ ਨਵੀਂ ਚੀਜ਼ ਲਿਆਏ ਇੱਕ ਟ੍ਰਾਈਪੋਡ ਵਿਦ ਫੇਸ ਟਰੈਕ। ਇਹ ਆਪਣਾ ਫੇਸ, ਇੱਥੇ ਕੈਮਰਾ ਲੱਗਿਆ ਇਹਦੇ, ਇਹ ਵੀ ਆਪਣਾ ਫੇਸ ਟਰੈਕ ਕਰੂਗਾ, ਟ੍ਰਾਈਪੋਡ ਹੈ ਇਹ, ਠੀਕ ਹੈ ਜੀ। ਜੇ ਇਹਨੂੰ ਆਪਾਂ ਇਸ ਤਰ੍ਹਾਂ ਲਾ ਕੇ ਧਰਤਾ, ਜਿੱਥੇ ਵੀ ਆਪਾਂ ਕੋਈ ਸ਼ੂਟਿੰਗ ਵਗੈਰਾ ਕਰਨੀ ਹੈ ਉੱਥੇ ਇਹਨੂੰ ਲਾ ਕੇ ਧਰ ਸਕਦੇ ਹਾਂ ਆਪਾਂ ਇਸ ਤਰ੍ਹਾਂ। ਜੇ ਇਹ ਇਸ ਤਰ੍ਹਾਂ ਖੁੱਲ ਜੂਗਾ, ਚਾਰ ਡੰਡੇ ਨੇ ਇਹਦੇ ਖੁੱਲਣ ਵਾਲੇ, ਠੀਕ ਹੈ ਜੀ। ਇਹ ਆਪਣਾ ਫੇਸ ਟਰੈਕ ਕਰੂਗਾ, ਜਿਵੇਂ ਗਿੰਬਲ ਕਰਦੀ ਆ ਉਸੇ ਤਰ੍ਹਾਂ ਹੀ ਇਹ ਆਪਣਾ ਫੇਸ ਹੈ ਜਿਹੜਾ ਟਰੈਕ ਕਰੂਗਾ, ਆਪਣੇ ਨਾਲ 360 ਘੁੰਮੂਗਾ। ਇਹ ਚੀਜ਼ ਆਪਾਂ ਨਵੀਂ ਲਿਆਂਦੀ ਆ। ਜੇ ਕਿਸੇ ਮੇਰੇ ਭਰਾ ਨੂੰ ਹੋਰ ਚੀਜ਼ਾਂ ਚਾਹੀਦੀਆਂ ਨੇ ਤਾਂ ਉਹ ਵੀ ਆਪਣੇ ਕੋਲੇ ਅਵੇਲੇਬਲ ਨੇ, ਜੋ ਮਰਜ਼ੀ ਵੀਡੀਓ ਬਣਾਉਣ ਲਈ ਆਪਾਂ ਨੂੰ ਦੱਸੋ, ਆਪਾਂ ਲਿਆ ਕੇ ਦੇਵਾਂਗੇ ਤੁਹਾਨੂੰ। ਧੰਨਵਾਦ।